ਹਾਂਜੀ ਗਾਇਸ, ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਆਪਾਂ ਗਏ ਸੀ ਕੰਮ ਤੇ, ਤੇ ਹੁਣ ਰੋਟੀ ਖਾਣ ਜਾਂਦੇ ਆ ਘਰ ਨੂੰ। ਦੁਪਹਿਰ ਦੀ ਛੁੱਟੀ ਹੋ ਗਈ ਤੇ ਮੈਂ ਕਿਹਾ ਚੱਲ ਰੋਟੀ ਖਾ ਆਨੇ ਘਰ ਜਾ ਕੇ, ਹਨਾ। ਹੁਣ ਆਪਾਂ ਰੋਟੀ ਖਾਵਾਂਗੇ ਜਾ ਕੇ, ਤੁਰ ਕੇ ਜਾਂਦੇ ਆ ਮੈਂ ਘਰ ਨੂੰ। ਮੀਂਹ ਨੇ ਗੰਦ ਜਿਹਾ ਪਾਤਾ, ਗਿੱਲਾ ਗਿੱਲਾ ਜਿਹਾ ਥਾਂ ਵੀ। ਇਹ ਗਲੀ ਜਾਂਦੀ ਆਪਣੇ ਘਰ ਨੂੰ ਸਿੱਧੀ। ਦੇਖਦਾ ਮੰਮੀ ਹੁਣੀ ਮੇਰੇ ਹਿਸਾਬ ਨਾਲ ਘਰ ਹੈ ਨਹੀਂ, ਗਏ ਹੋਣੇ ਸ਼ਹਿਰ ਗਏ ਸੀ। ਕਹਿੰਦੇ ਸੀ ਜਾਣਾ ਨੂਰ ਨੂੰ ਦਵਾਈ ਲੈਣ ਨੂਰ ਦੀ। ਤੇ ਹੁਣ ਜਾ ਕੇ ਮੇਰੇ ਹਿਸਾਬ ਨਾਲ ਹੈ ਨਹੀਂ, ਜਿੰਦਾ ਲੱਗਾ। ਓਹੋ। ਨਹੀਂ ਹੈਗੇ, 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 ਆਉਂਦੀ ਆਵਾਜ਼। ਆ ਗਏ, ਆ ਗਏ। ਓਏ, ਕੀ ਕਰਦਾ ਆ? ਗਏ ਨਹੀਂ ਤੁਸੀਂ? ਕਿਉਂ? ਆ ਜਾ, ਆ ਜਾ, ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ। ਤੈਨੂੰ ਕੀ ਕਰਦਾ ਓਏ? ਹੈਂ? ਕੀ ਕਰਦੇ?
ਉਹਦੇ ਮੁੜ ਕੇ ਤਾਂ ਉੱਥੋਂ ਅਸੀਂ ਆ ਗਏ।
ਚੱਲ ਕੋਈ ਨੀ, ਤਿਆਰ ਤੁਰ ਤਾਂ ਹੋਏ ਹੀ ਆ, ਚੱਲ ਜਿਓ।
ਤਿਆਰ ਬਸ ਆਏ, ਰੋਟੀ ਉਹਨੂੰ ਚਾਹ ਦੇ ਕੇ ਮਾੜੀ ਜਿਹੀ ਰਾਹ ਬਣਾ ਲਈ ਆ ਤੇ ਦੇ ਕੇ ਤਾਂ।
ਦਾਲ ਦੂਲ ਹੈ ਨਹੀਂ ਕੋਈ? ਰੋਟੀ ਖਾਣੀ ਯਾਰ ਮੈਂ।
ਗੋਭੀ ਨਹੀਂ ਖਾਣੀ?
ਗੋਭੀ ਨੀ, ਦਾਲ ਹੈ ਨਹੀਂ ਗੋਭੀ?
ਗਾਜਰ।
ਆਹ ਦੇਖ ਲੈ ਗੁਰਨੂਰ ਦੇ ਹਰਕਤਾਂ।
ਨੂਰੇ, ਇੱਧਰ ਆ ਪੁੱਤ, ਉਰੇ ਆ। ਯਾਰ, ਹੋਰ ਹੈ ਨਹੀਂ ਕੋਈ ਵੀ? ਆ ਜਾਓ, ਆ ਜਾਓ ਇੱਧਰ। ਖੇਡੀਏ ਆਪਾਂ ਦੋਨੀ ਜਾਣੇ। ਚਲੋ, ਚਲੋ, ਲੈ ਕੇ ਆਓ, ਜਾਓ, ਜਾਓ, ਜਾਓ।
ਮਹਾਵੀਰ ਨਾ ਭੇਜ।
ਜਾਓ, ਜਾਓ। ਓ, ਓਏ ਹੋਏ, ਓਏ ਹੋਏ। ਆ ਬਾਹਾਂ ਜੀਆਂ ਇਹਦੀਆਂ ਲਾਹਤੀਆਂ, ਹੁਣ ਠੰਡ ਆ।
ਠੰਡ ਜ਼ਿਆਦਾ ਅੱਬਰ।
ਹਾਂ।
ਚੰਗੀਆਂ ਲੱਗਦੀਆਂ ਸੀ ਬਾਹਾਂ।
ਵਿਸ਼ੂ। ਓਹੋ। ਚਲੋ, ਚਲੋ, ਸਿੱਟੋ, ਸਿੱਟੋ ਤਾਂਹ ਨੂੰ। ਵਿਸ਼ੂ। ਚਲੋ ਰੋਟੀ ਖਾਈਏ ਯਾਰ।
ਸਬਜ਼ੀ ਸਵਾਦ ਬਣੀ ਗਾਜਰਾਂ ਦੀ ਤਾਂ।
ਉਹ ਸਵਾਦ ਬਣੀ ਆ, ਗੋਭੀ ਦੀ ਬਹੁਤ ਸਵਾਦ ਆ।
ਨੂਰ, ਉਰੇ ਆਓ ਪੁੱਤ, ਆਇਆ।
ਆ ਲੋ ਚਾਹ।
ਰੋਟੀ ਖਾ ਲਾ।
ਇਹ ਬੜੀ ਆਦਤ ਕਰਾਉਂਦੇ ਨਾ।
ਹਾਂਜੀ ਗਾਇਸ, ਹੁਣ ਆਪਾਂ ਆ ਗਏ ਕੰਮ ਤੋਂ ਤੇ ਆਪਾਂ ਹੁਣ ਨਹਾਵਾਂ ਧੋਵਾਂਗੇ। ਠੀਕ ਆ ਜੀ, ਮੰਮੀ ਹੁਣੀ ਲੱਗੇ ਇੱਧਰ। ਚਲੋ ਇੱਕ ਜਾਣੀ ਭਾਂਡੇ ਧੋਣ, ਇੱਕ ਜਾਣੀ ਸਬਜ਼ੀ ਬਣਾਉਣ, ਗੱਬੇ ਇੱਕ ਜਾਣੀ ਰਖਵਾਲੀ ਦੇ। ਚਲੋ ਠੀਕ ਆ ਕਿ ਨਹੀਂ?
ਇੱਕ ਜਾਣੀ ਲੱਗੀ ਹੈ ਤੇ ਖਵਾਲੀ ਤੇ ਸੈੱਟ ਹੋਵੇ, ਭੱਜ ਨਾ ਜਾਣ।
ਇੱਕ ਗੈਸ ਹੋਰ ਚਾਹੀਦਾ ਸੀ ਹਨਾ,
ਹੈਂ?
ਤੀਜਾ ਉੱਤੇ ਰੱਖੀ ਐ ਕੜਾਈ। ਚੱਲ ਤੀਜੀ ਆਈਟਮ ਵੀ ਤਿਆਰ ਨਾਲ ਹੀ ਹਨਾ।
ਹੋ ਜਾਣੀ ਤਿਆਰ। ਇਹ ਦੁਕਾਨ ਗੈਸ ਕਾਹਤੋਂ ਬੰਦ ਕੀਤਾ ਸੀ?
ਗੈਸ ਬੰਦ ਕੀਤਾ ਸੀ ਪਹਿਲਾਂ, ਤੜਕਾ ਲਾਉਣਾ ਤਾਂ ਗੈਸ ਤੇ ਚਲਾ ਦਿੰਦੀ।
ਉਹ
ਆਹ ਕੰਮ ਕਰਨਾ ਸੀ।
ਮੇਰਾ ਪਾਣੀ ਗਰਮ ਹੋ ਗਿਆ ਕਿ ਨਹੀਂ ਹਲੇ? ਹੋ ਗਿਆ ਉਦਾਂ ਮਾੜਾ ਜਿਹਾ।
ਹੁਣ ਕਿੱਥੇ ਆ ਥੋੜਾ ਹੀ ਹੋਇਆ ਤਾਂ ਹੋ।
ਇੱਧਰ ਆਪਾਂ ਪਾਣੀ ਗਰਮ ਲਾਇਆ ਇੱਕ ਸਾਈਡ ਤੇ। ਨੂਰ ਵਧੀਆ ਉਹਦਾ ਟੇਕ ਕੇ ਬੈਠੀ ਹੋਆ ਹਨਾ।
ਵੀ ਦੱਸੇ
ਲੱਸੀ ਕਰਕੇ ਬੈਠੀ ਆ, ਨਹੀਂ ਉਦੋਂ ਨਹੀਂ ਉਦੋਂ ਕਦੀ ਵੀ ਬਹੁਤ ਘੁੰਮਦੀ ਉਹ, ਕਦੀ ਵੀ ਨਹੀਂ ਬਹਿੰਦੀ।
ਆਹੋ, ਨਹੀਂ ਤਾਂ ਘੁੰਮਦੀ ਬਹੁਤ ਇਹ। ਇਹ ਤਾਂ ਟਿਕਣਾ ਨਹੀਂ ਹੈਗਾ ਮਿੰਟ ਵੀ ਨਹੀਂ,
ਨਹੀਂ ਕਿਤੇ ਜਾਣਾ। ਕਦੀ ਵੀ ਨਹੀਂ ਬਹਿੰਦੀ, ਇੱਕ ਮਿੰਟ ਵੀ ਨਹੀਂ। ਮਾਂ ਵੀ ਨੂੰ ਪੁੱਛ ਲੈ, ਕਿਸੇ ਤੋਂ ਵੀ ਨਹੀਂ ਬਹਿੰਦੀ, ਮੇਰੇ ਤੋਂ ਵੀ ਨਹੀਂ ਬਹਿੰਦੀ, ਨਾ ਮੰਮੀ ਤੋਂ ਨਾ ਡੈਡੀ ਤੋਂ।
ਇੱਕ ਮਿੰਟ ਨਹੀਂ ਇਹ ਪੈਂਦੀ। ਨਾ ਹੀ ਇਹਨੇ ਸੋਣਾ ਦਿਨ ਨੂੰ ਤੇ ਨਾ ਹੀ ਇਹ ਰਾਤ ਨੂੰ ਵੀ 10 11 ਵਜੇ ਆਉਂਦੀ ਆ। ਏਦਾਂ ਕਰਦੀ।
ਰਾਤੀ ਇਹਦੇ ਕੋਲ 11 ਵਜੇ ਤੱਕ ਰਹੀ ਮਾਂ ਵੀ।
ਆਹੋ,
ਆ ਵੀ ਤਾਂ ਇਹ ਕਿੱਥੇ ਸੌਂਦੇ?
ਹੋਰ
ਇਹ ਬਾਹਰ ਹੀ, ਬਾਹਰ ਸੀਗਾ ਬੈਠਾ ਉੱਦਾਂ ਹੀ।
10:30 11 ਵਜੇ ਤੱਕ। ਕੀ ਦੇਖਦਾ ਓਏ? ਫੋਨ ਦੇਖਦਾ ਆ ਸੱਚੀ? ਠੰਡੀ ਕਿੰਨੀ ਕੁ ਲੱਗੀ ਹੈਂ ਸਕੂਟਰੀ ਤੇ ਗਿਆ ਜਦੋਂ? ਹੈਂ,
ਠੰਡ ਲੱਗੀ? ਦੱਸ ਪਹਿਲਾਂ, ਠੰਡ ਲੱਗੀ?
ਠੰਡ ਕਿੰਨੀ ਕੁ ਲੱਗੀ ਸੀ ਹੈਂ? ਤੈਨੂੰ ਇੱਧਰ ਫੋਨ ਵੱਲ ਨੂੰ ਧਿਆਨ ਦਿੱਤਾ ਆ। ਫੋਨ ਨਾ ਦਈਏ ਤੇ ਜਾਨ ਨਿਕਲ ਜਾਂਦੀ ਇਹਦੀ ਮਿੰਟਾਂ 'ਚ ਹੀ।
ਮੈਂ ਹੰਗਾ ਵੀ ਅੱਗੇ ਬਹੁਤ ਆ ਵਿੱਚ।
ਨਾਮ ਦੀ ਪਾਈ ਆ, ਉਹਦੀ ਕਲਰ ਹੀ ਚੱਲ
ਪਾਤੀ ਫੇਰ ਪਾਤੀ, ਇੰਨੀ ਕੁ ਪਾਈ।
ਕੀ ਬਣਾਇਆ ਕੀ ਆ?
ਆਲੂ ਮਟਰ ਬਣਾਏ।
ਆਲੂ ਤੇ
ਆਲੂ ਮਟਰ ਸਹੀ ਆ।
ਹੂੰ। ਆਲੂ ਮਟਰ ਬਣਾਏ ਆ ਨਾਲ ਨਾਲ ਹੋ ਜੇ ਸਲਾਦ।
ਤੜਕਾ ਭੁੰਨ ਹੋ ਰਿਹਾ। ਇਕੱਲੇ ਟਮਾਟਰ ਹੀ ਆ ਸਾਰੇ ਕਿ ਗੰਢਾ ਵੀ ਵਿੱਚੇ ਹੀ?
ਪਿਆਜ਼,
ਟਮਾਟਰ ਮੇਰੇ ਤੋਂ ਪਿਆ ਨਹੀਂ, ਫੇਰ ਦੁਬਾਰਾ ਮੈਂ ਤੜਕਣ ਲੱਗੀ।
ਪਿਆਜ਼।
ਪਿਆਜ਼ ਵੀ ਪਾਏ ਵਿੱਚੇ ਹੀ ਇਹਦੇ?
ਹਾਂ, ਟਮਾਟਰ ਜ਼ਿਆਦਾ ਵਿੱਚ ਪਾਤਾ ਹੈ, ਪਿਆਜ਼
ਟਮਾਟਰ ਜ਼ਿਆਦਾ ਹਨਾ।
ਆਪੇ ਪਾਇਆ।
ਚੱਲ ਕੋਈ ਨੀ, ਵਧੀਆ ਬਣਨੀ ਓਦਾਂ।
ਹੋ ਜਾਣਾ ਹੈ ਨਾ।
ਆਪਾਂ ਹੁਣ ਨਹਾ ਲਈਏ, ਲੈ ਪਾਣੀ ਗਰਮ ਹੋ ਗਿਆ। ਹਾਂਜੀ ਗਾਇਜ਼, ਆਪਾਂ ਹੁਣ ਨਹਾ ਲਿਆ ਤੇ ਆਪਾਂ ਹੁਣ ਫ੍ਰੀ ਹੋ ਗਏ ਆ ਨਹਾ ਕੇ, ਤੇ ਬਾਕੀ ਹੁਣ ਬਾਹਰ ਜਾ ਕੇ ਦੇਖਦੇ ਆ ਕੀ ਮਾਹੌਲ ਚਾਲ ਆ, ਹਨਾ। ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਬਲੌਗ ਵੇਖਣ ਲਈ। ਹਾਂਜੀ ਗਾਇਸ, ਕੀ ਹਾਲ ਚਾਲ ਹੈ ਜੀ? ਨਿੱਕਾ ਭਾਜੀ ਲੱਗਾ ਰੀਝਾਂ ਲਾਉਣ। ਕਿਉਂ ਭਾਜੀ, ਗੱਡੀ ਐਨ ਕਰਤੀ ਟੱਚ ਪੂਰੀ ਹੈ, ਐਨ ਪੂਰੀ ਰਗੜਾਈ ਕਰ ਦਿੱਤੀ। ਅੰਦਰੋਂ ਵੀ ਭਾਈ ਨੇ ਸਫਾਈ ਕਰ ਦਿੱਤੀ ਤੇ ਬਾਹਰੋਂ ਵੀ ਸਫਾਈ ਕਰਤੀ। ਹੁਣ ਲਿਸ਼ਕਦੀ ਗੱਡੀ ਐਨ ਪੂਰੀ। ਤੇ ਅੰਦਰੋਂ ਆਪਾਂ ਤੁਹਾਨੂੰ ਦਿਖਾਉਂਦੇ ਆ, ਦੇਖੋ ਪੂਰੀ ਐਨ ਟੱਚਿੰਗ ਹੋ ਗਈ ਆ, ਚੈੱਕ ਕਰ ਸਕਦੇ ਆ ਤੁਸੀਂ। ਦੇਖੋ ਸੀਟਾਂ ਵੀ ਐਨ ਐਨ ਘੈਂਟ ਨਿਕਲ ਆਈਆਂ, ਗੱਡੀ ਪੂਰੀ ਲਿਸ਼ਕ ਗਈ ਆ, ਤੁਹਾਡੇ ਸਾਹਮਣੇ ਹੀ ਆ। ਦੇਖੋ, ਇਹਨੂੰ ਕਹਿੰਦੇ ਗੱਡੀ ਐਨ ਲਿਸ਼ਕਾ ਕੇ ਰੱਖਣੀ। ਕਿਉਂ ਭਾਜੀ, ਗੱਡੀ ਲਿਸ਼ਕਾ ਕੇ ਰੱਖੀ ਹੋਵੇ ਤਾਂ ਫੇਰ ਹੀ ਆ ਗੱਲਬਾਤ ਬਣਦੀ, ਸਹੀ ਆ ਕਿ ਨਹੀਂ? ਭਾਈ ਨੇ ਗੱਡੀ ਐਨ ਸਹੀ ਕਰਾ ਲਈ ਆ ਹੁਣ, ਓਕੇ ਰਿਪੋਰਟ। ਬਾਕੀ ਆਪਾਂ ਤੁਹਾਡੇ ਸਾਹਮਣੇ ਹੀ ਆ, ਦੇਖੋ ਘੁੰਮਣ ਫਿਰਨ ਡਏ ਹੋ ਐਨ, ਠੀਕ ਆ ਕਿ ਨਹੀਂ? ਮਫਰਲ ਬੰਨ੍ਹਿਆ ਆ, ਠੰਡ ਜ਼ਿਆਦਾ ਆ, ਇਸ ਕਰਕੇ ਕੰਨਾਂ ਨੂੰ ਠੰਡ ਠੁੰਡ ਨਹੀਂ ਲੱਗਦੀ। ਜਦੋਂ ਮੋਟਰਸਾਈਕਲ ਤੇ ਆਪਾਂ ਜਾਂਦੇ ਆ ਤੇ ਮੂੰਹ ਨੂੰ ਲੱਗਦੀ ਆ, ਮੂੰਹ ਨੂੰ ਆਪਾਂ ਏਦਾਂ ਕਰ ਲਈਦਾ ਆ। ਤੇ ਹੁਣ ਆਪਣਾ ਹੋ ਗਿਆ ਚਾਹ ਪੀਣ ਦਾ ਟਾਈਮ, ਤੇ ਆਪਾਂ ਹੁਣ ਜਾਵਾਂਗੇ ਦੁਕਾਨ ਨੂੰ ਕੁਝ ਖਾਣ ਨੂੰ ਲੈਣ, ਤੇ ਫੇਰ ਆਪਾਂ ਪੀਵਾਂਗੇ ਚਾਹ ਨਜ਼ਾਰੇ ਜਿਹੇ ਨਾਲ ਬਹਿ ਕੇ, ਠੀਕ ਆ ਕਿ ਨਹੀਂ? ਠੰਡ 'ਚ ਕੋਈ ਬਾਹਰ ਵੀ ਨਹੀਂ ਨਿਕਲਦਾ ਹੈਗਾ, ਸਹੀ ਗੱਲ ਆ ਕਿ ਨਹੀਂ ਭਾਜੀ? ਲੋਕੀ ਕੰਬਲਾਂ 'ਚ, ਰਜਾਈਆਂ 'ਚ ਵੜੇ ਹੋ ਅੰਦਰ। ਵਧੀਆ, ਨਿਆਣੇ ਨਹੀਂ ਪਰ ਟਿਕਦੇ, ਇੱਕ ਗੱਲਾਂ ਦੀਆਂ ਗੱਲਾਂ। ਇਹ ਗੱਲ ਮੈਂ ਜ਼ਰੂਰ ਦੇਖੀ ਆ, ਨਿਆਣੇ ਦੇਖ ਲਾ, ਨਿਆਣਿਆਂ ਨੂੰ ਘੱਟ ਠੰਡ ਲੱਗਦੀ ਆ ਉਦਾਂ। ਉਹਨਾਂ ਨੂੰ ਦੇਖ ਲਾ ਬਾਹਰ ਘੁੰਮੀ ਫਿਰੀ ਜਾਣਾ। ਉਹ ਭਾਣਜੀ ਮੇਰੀ ਆ, ਉਹ ਵੀ ਇੱਦਾਂ ਹੀ ਕਰਦੀ ਆ, ਉਹ ਵੀ ਬਾਹਰ ਦੇਖਦੀ ਗੇਟ ਖੁੱਲ੍ਹਾ, ਚੱਲ ਗਲੀ 'ਚ। ਆਹ ਵੇਖੋ ਬੰਦਾ ਦੇਖੀ, ਇਹ ਬੰਦਾ ਇਹ ਦੇਖਿਓ ਕਿੱਦਾਂ ਹੇਕ ਲਾਉਂਦਾ ਨਜ਼ਾਰੇ ਨਾਲ। ਲਾ ਦੇ ਇੱਥੇ ਕਿਹੜਾ।
ਕੀ ਬਣਾਉਣੀ ਮੁੰਡੇ ਨੇ?
ਉਹ ਡਰ ਹੀ ਗਿਆ ਇਹਦਾ। ਹੈਂ?
ਤੇਰੇ ਪੈਸੇ ਹੋਣੇ ਜੇ ਵਾਇਰਲ ਹੋ ਗਈ।
ਵਾਇਰਲ ਹੋ ਗਈ ਤੇ ਤੈਨੂੰ ਪੈਸੇ ਮਿਲਣੇ ਤੇ ਤੈਨੂੰ ਕੀ ਮਾੜਾ ਹੋਣ ਲੱਗਾ?
ਡਰ ਹੀ ਗਿਆ ਉਹ ਤਾਂ।